ਚਾਹ ਘੁੱਟ ਪੀਣੀ ਹੁੰਦੀ ਤੇ ਬੱਤੀ ਤਰਲੇ ਕੱਢਦੀਆਂ ਰਹੋ, ਇੱਕ ਦੂਜੇ ਦੇ ਮੂੰਹ ਵੱਲ ਵੇਂਦੀਆਂ ਰਹਿਣਾ। ਉਹ ਬਣਾਵੇ ਤੇ ਆਹ ਬਣਾਵੇ, ਉਦੋਂ ਕੀ ਮਾੜਾ ਵਾ? ਬਣਾਓ ਤੇ ਪੀਓ, ਜਿੰਨਾ ਚਿਰ ਚੱਲਦੇ ਓਨਾ ਚਿਰ ਖਾਓ ਪੀਓ, ਬਾਅਦ ਚ ਵੇਖੀ ਜਾਊਗੀ ਜੋ ਹੋਊਗਾ। ਇੱਕ ਜਾਣੀ ਮਹਾਂ ਕਿ ਜੇ ਨਹਾਉਣ ਵੜ ਗਈ ਆ, ਇੱਕ ਜਾਣੀ ਟਹਿਲਦੀ ਫਿਰਦੀ ਆ। ਉਦੋਂ ਨੂੰ ਤੇ ਉਹ ਬੰਦੇ ਦੀ ਅੱਧੀ ਭੁੱਖ ਸੁੱਕ ਜਾਂਦੀ ਜਦੋਂ ਉਹਨੂੰ ਕੋਈ ਚੀਜ਼ਾਂ ਮੰਗਣੀਆਂ।
अम्मा।
ਹਾਏ ਨੀ ਮੈਂ ਮਰ ਜਾ।
हाय।
ਕੀ ਤੂੰ ਸ਼ਦੈਣ ਜੀ ਬਣੀ ਆ ਭੈਣਾ?
मैं तो नहा कर आई हूँ।
ਝਾਟੇ ਨੂੰ ਪਰੇ। ਨਹਾ ਕੇ ਆਈ ਆ ਤੂੰ, ਤੇਰੇ ਤੇ ਮੈਨੂੰ ਭੁਲੇਖੇ ਹੀ ਪਈ ਜਾਂਦੇ ਵੀ ਜਿੱਦਾਂ ਮਨਪ੍ਰੀਤ ਹੀ ਆ ਗਈ ਹੁੰਦੀ ਆ ਫੇਰ। ਅਸੀਂ ਨੀ ਏਦਾਂ ਕਰਦੇ ਹੁੰਦੇ, ਵਾਲ ਨਹਾ ਕੇ ਬਾਹਰ ਹੀ ਸੁਕਾ ਕੇ ਵਾਹ ਕੇ ਫੇਰ ਅੰਦਰ ਆਉਂਦੇ ਨੇ। ਤੂੰ ਜੜਾਵਾਂ ਜੀਆਂ ਲੈ ਕੇ ਅੰਦਰ ਆ ਗਈ ਆ ਭੈਣਾ, ਮੇਰਾ ਡਰਾ ਹੀ ਦਿੱਤਾ ਕਿਤੇ, ਮੇਰਾ ਦਿਲ ਨੀ ਮੱਸ ਚ ਆਉਣ ਡਿਆ।
मैंने तो देखा कि पता नहीं अम्मा जी क्या कर रहे हैं, तो मैं थोड़ी सी जाकर देखती हूँ कि क्या कर रहे हैं।
ਭੈਣਾ ਜਾ ਜਾ ਕੇ ਆਪਣਾ ਸਿਰ ਸੁਰ ਵਾਹ ਤੇ ਜਾ ਕੇ ਫੇਰ ਇੱਧਰ ਨੂੰ ਆਵੀਂ, ਜੇ ਚਾਹ ਖੜਨੀ ਆ ਤੇ ਲੈ ਜਾ। ਸਾਨੂੰ ਤਾਂ ਕਿਤੇ ਆਸ ਨਹੀਂ ਆ ਵੀ ਆਪਣੇ ਆਪ ਹੀ ਕੋਈ ਚੀਜ਼ ਬਣਾ ਕੇ ਸਾਨੂੰ ਦੇ ਦੂਗਾ ਵੀ ਟਾਈਮ ਹੋਇਆ, ਚੱਲ ਤੁਸੀਂ ਚਾਹ ਪੀ ਲਓ, ਤੁਸੀਂ ਕੀ ਖਾਣਾ ਵਾ, ਇਹਨਾਂ ਤੇ ਕਿਸੇ ਨੇ ਪੁੱਛਣਾ ਹੀ ਨਹੀਂ ਹੁੰਦਾ। ਆ ਲੈ ਜਾ ਚਾਹ ਤੇ ਜਾ ਭੈਣਾ।
इतने गुस्से में क्यों हो?
ਗੁੱਸਾ ਏਦਾਂ ਹੀ ਆ ਜਾਂਦਾ ਵਾ ਜਦੋਂ ਮੈਂ ਕਈ ਵਾਰ ਆਖਾਂ ਵੀ ਆਹ ਚੀਜ਼ ਬਣਾਓ, ਲੈ ਅਜੇ ਤੇ ਹੁਣੇ ਹੀ ਪੀਤੀ ਆ, ਸੁੱਖ ਨੇ ਕਹਿਤਾ ਸੀ ਅੱਗੇ ਕੱਲ ਪਰਸੋਂ ਹੀ, ਤੇ ਜੇ ਮੈਂ ਕਿਹਾ ਮੈਂ ਹੁਣ ਆਖਿਆ ਚਾਹ ਬਣਾਓ ਤੇ ਇਹਨਾਂ ਨੇ ਫੇਰ ਮੈਨੂੰ ਕਹਿਣਾ ਵੀ ਜੇ ਹੁਣੇ ਪੀਤੀ ਤੇ ਇਹਦੋਂ ਬਿਹਤਰ ਵੀ ਆਪ ਬਣਾ ਕੇ ਪੀ ਲਓ, ਉਹ ਚੰਗੀ ਆ। ਮੇਰਾ ਤਾਂ ਕਿਤੇ ਅੱਗੇ ਹੀ, ਅਸੀਂ ਤੇ ਅੱਗੇ ਪਰੇਸ਼ਾਨ ਬੜੇ ਆ, ਕਿ ਕੋਈ ਨਾ ਕੋਈ ਟੈਨਸ਼ਨ ਸਾਨੂੰ ਲੱਗੀ ਰਹਿੰਦੀ ਆ, ਉੱਤੋਂ ਹੋਰ ਵਾਲ ਖਿਲਾਰ ਕੇ ਆ ਗਈ ਆ, ਜੜਾਵਾਂ ਲੈ ਕੇ ਆ ਗਈ ਆ। ਤੇ ਤੁਹਾਡੇ ਉਧਰ ਇਹੋ ਜਿਹੇ ਕੰਮ ਹੋਣਗੇ, ਇੱਥੇ ਨਹੀਂ ਏਦਾਂ ਦੇ ਕੰਮ ਹੈਗੇ, ਇੱਥੇ ਤੇ ਸਾਫ ਸੁਥਰਾ ਕੰਮ ਕਰਨਾ ਪੈਣਾ ਜਿਹੜਾ ਵੀ ਕਰਨਾ। ਆ ਚੁੱਕ ਲੈ ਚਾਹ, ਮੈਂ ਆਖਣ ਡਈ ਲੈ ਜਾ। ਢੀਠ ਜੀ ਹਿਲਦੀ ਨਹੀਂ ਉੱਥੋਂ, ਸਗੋਂ ਬਣੀ ਬਣਾਤੀ ਚਾਹ ਫੜਾਤੀ ਕੱਪ 'ਚ ਪਾ ਕੇ ਵੀ ਗਾਂਹ ਲੈ ਜਾ। ਹੁਣ ਮੈਂ ਮਨਜੋਤ ਨੂੰ ਦੇ ਦਿੰਨੀ ਚਾਹ, ਨਾਲੇ ਇਹਦੇ ਡੈਡੀ ਨੂੰ ਫੜਾਉਣੀ ਆ, ਨਾਲੇ ਮੈਂ ਆਪਣੀ ਲੈ ਜਾਨੀ ਆ। ਚੱਲ ਠੀਕ ਆ, ਆ ਬਣੀ ਆ, ਜਿਹਦਾ ਜੀ ਕਰੂ ਫੜ ਕੇ ਪੀ ਜਾਊ। ਆ ਵੀ ਤੇ ਉੱਤੇ ਆ ਗਈ ਤੇ ਫੜਾਤੀ ਆ, ਨਹੀਂ ਤੇ ਮੈਂ ਇਹਨੂੰ ਵੀ ਕਦੋਂ ਫੜਾਉਣ ਲੱਗੀ ਹਾਂ।
चलो समृद्ध, चाय तो पी ली, अब बताओ।
ਮੰਮਾ, ਤੁਸੀਂ ਤੇ ਮੈਨੂੰ ਬਹੁਤ ਸੋਹਣੇ ਲੱਗਣ ਦੇ, ਤੁਹਾਡਾ ਤਾਂ ਫੇਸ ਵੀ ਪੂਰਾ ਮੰਮਾ ਤੇ ਹੈ ਨਾ, ਮੰਮਾ ਦਾ ਸੂਟ ਵੀ ਤੁਹਾਨੂੰ ਬੜਾ ਸੋਹਣਾ ਲੱਗਾ ਜੇ।
मुझे ना उसका ये सूट बहुत पसंद है, मेरी बहन का बहुत अच्छा लगता है ये।
ਹਾਂ, ਬੜਾ ਸੁੰਦਰ ਆ।
बिल्कुल भी चुभता नहीं है, देखने को ऐसे लगता है कि जैसे बड़ा चुभेगा कितना ना। देखो शीशे कितने लगे हैं इस पे, पूरा जड़ा हुआ है, बहुत सुंदर है।
ਹੂੰ। ਪਰ ਮੰਮਾ, ਤੁਸੀਂ ਨਾ ਹਿੰਦੀ ਨਾ ਬੋਲਿਆ ਕਰੋ, ਪੰਜਾਬੀ ਬੋਲਿਆ ਕਰੋ ਹੁਣ।
ਕੋਈ ਗੱਲ ਨਹੀਂ, ਮੈਂ ਸਿੱਖਦੀ ਤਾਂ ਹੈਗੀ ਆ।
ਤੂੰ ਨਹਾ ਧੋ ਵੀ ਲਿਆ ਵਾ? ਸੂਟ ਤੇ ਮਨਪ੍ਰੀਤ ਦਾ ਪਾ ਲਿਆ ਤੂੰ ਹੈਂ।
तो मनप्रीत का ही है, तुम्हारा तो नहीं ना?
ਤੇ ਕਿਉਂ ਪਾਇਆ ਉਹਦਾ?
क्यों, तूने पहली बार देखा?
ਜਾਣ
मैंने तो पहले भी डाला था यही।
ਉਦਣ ਫਿਰ ਮੇਰਾ ਧਿਆਨ ਨਹੀਂ ਗਿਆ ਹੋਣਾ। ਜਾਂ ਸੂਟ ਹੋਰ ਕੋਈ ਪਾ ਕੇ ਆ, ਲਾ ਦੇ ਹਾਂ ਸੂਟ।
ਨਹੀਂ ਰੋਣਾ ਚਾਚੀ।
ਜਾਂ ਪੁੱਤ ਨੂੰ ਕਹ ਫਿਰ ਵਾਲ ਬੰਨ੍ਹ ਲੈ ਆਪਣੇ।
ਕਿਉਂ?
क्यों? मेरे बालों से बहुत प्रॉब्लम है तुम लोगों को। कभी माता जी बोलती है, कभी तुम बोलती हो।
ਮੰਮਾ ਦੇ ਵਾਲ ਗਿੱਲੇ ਆ ਹਜੇ।
ਤੈਨੂੰ ਮੈਂ ਬੜੀ ਵਾਰੀ ਕਿਹਾ ਮੰਮਾ ਨਾ ਕਿਹਾ ਕਰ, ਰਹਿਣ ਦੇ, ਮਾਸੀ ਕਹਿ ਲਿਆ ਕਰ ਤੂੰ।
ਨਹੀਂ ਮੰਮਾ ਮੇਰੇ।
ਜਿਹੜੀ ਮੰਮਾ ਅਸਲੀ ਹੁੰਦੀ ਹੈ ਨਾ ਸਮਰੀਤ, ਉਹੀ ਮੰਮਾ ਰਹਿੰਦੀ ਹੈ, ਹੋਰ ਦੂਜਾ ਕੋਈ ਨਹੀਂ ਮੰਮਾ ਬਣਦਾ।
ਨਹੀਂ ਨਹੀਂ।
ਕੁੜੀ ਨੇ ਵੀ ਪਤਾ ਨਹੀਂ ਕੀ ਸਿਖਾਲ ਸਿਖਾਲ ਕੇ ਆਪਣੇ ਵੱਲ ਕਰ ਲਿਆ ਵਾ। ਵੇਖ ਪਖੰਡ ਤੇ ਵੇਖ ਮੇਰੇ ਸਾਹਮਣੇ।
समरीत, तुम्हें ना दवाई खानी है।
ਠੀਕ।
ਵੇਣੀ ਹੈ ਦਵਾਈ ਜਿਹੜੀ। ਕੋਈ ਗੱਲ ਨਹੀਂ, ਅੱਜ ਤੇ ਮੈਂ ਆਪਣੀ ਸਪੋਰਟ ਤੇ ਆਪਣੇ ਬੰਦੇ ਨੂੰ ਸੱਦ ਕੇ ਲਿਆਉਂਦੀ ਆ। ਵੇਖੀ ਹਾਂ ਫਿਰ ਤੈਨੂੰ ਪਤਾ ਦੱਸਦਾ। ਅੱਗੇ ਮੈਨੂੰ ਤੇ ਬੜਾ ਕੱਲੀ ਨੂੰ ਧੁੰਨੀ ਆ ਨਾ ਵੇਖ ਕੇ।
मैंने तुम्हें कुछ बोला है?
ਤੇ ਬੋਲ ਕੇ ਦੱਸ ਦੇ ਫਿਰ, ਫਿਰ ਮੈਂ ਵੀ ਤੈਨੂੰ ਦੱਸਦੀ ਆ ਨਾ ਅੱਜ। ਬੋਲਿਆ ਨਹੀਂ, ਬੋਲਿਆ ਨਹੀਂ।
सुबह सुबह लड़ाई को आवाज लगा रही है तुम।
ਤੂੰ ਸੁਬਾ ਸੁਬਾ ਹਾਂ ਫੰਡੇ ਇਹ ਖਿਲਾਰ ਕੇ ਬਹਿ ਗਈ, ਇਹਨਾਂ ਨੂੰ ਮਾਸਾ ਬੰਨ੍ਹਣਾ ਹਾਂ।
तो मैंने तो नहाया है, समरीत को भी नहाया है।
ਤੇ ਸਾਡੇ ਘਰ ਦਾ ਰਿਵਾਜ ਦਾ ਨਹੀਂ ਪਤਾ। ਉਹ ਤੇ ਕੁੜੀ ਆ, ਜਿਹੜੀਆਂ ਨੌਵਾਂ ਧੀਆਂ ਵਾ ਨਾ, ਬਾਹਰ ਵਾਲ ਸੁਕਾ ਕੇ ਤੇ ਉੱਥੇ ਬੰਨ ਕੇ ਕਰਦੇ ਤੇ ਫਿਰ ਇੱਧਰ ਆਉਂਦੀਆਂ ਵਾ। ਜਾ ਉੱਥੇ ਜਾ ਕੇ ਸੁਕਾ ਕੇ ਤੇਰਾ ਮੰਮਾ।
क्यों, ये कोई रूल है?
ਆਹੋ ਰੂਲ ਵਾ, ਸਾਡੇ ਘਰ ਦਾ ਰੂਲ ਵਾ। ਜੇ ਹੁਣ ਇੱਥੇ ਰਹਿਣਾ ਵਾ ਨਾ ਤੇ ਸਿੱਖਣਾ ਪੈਣਾ ਸਾਰਾ ਕੁਝ।
क्यों? अरे बाल क्या कहते हैं तुम्हें कि बाहर जाकर सुखा कर लाओ?
ਹਾਂ, ਇੱਥੇ ਤੂੰ ਤੋੜਦੀ ਫਿਰ ਬਾਅਦ ਚ ਓਦਾਂ ਹੀ ਸਬਜ਼ੀ ਚ ਆਉਣ।
इतने में नहीं टूटते मेरे बाल।
ਹਾਂ, ਟੁੱਟਦੇ ਨੀ ਤੇਰੇ ਜਿਹੜੇ ਇੱਥੇ ਢੇਰ ਲਾਇਆ ਹਾਂ ਵੀ ਕਿੰਨੇ ਬਾਥਰੂਮ ਵੱਲੋਂ ਇੱਧਰ ਨੂੰ ਸਾਰੇ ਲਿਸ਼ਕਣ ਡੇ, ਤੇਰੇ ਵਾਲ ਨੀ ਟੁੱਟਦੇ ਇੱਥੇ। ਲਿਆਉਂਦੀ ਆ ਸੱਦ ਕੇ, ਫਿਰ ਤੈਨੂੰ ਦੱਸਦੀ ਆ ਪਤਾ ਰੁਕ।
जब काम नहीं करना था, इतनी बड़ी चीज भी सामने पड़ी दिखाई नहीं देती। अभी देखो तुम्हें बाल भी दिख रहे हैं मेरे, वो भी लाइटें जगती दिखती है उनमें।
ਹਾਂ ਹਾਂ, ਤੂੰ ਤੇ ਮੇਰੀ ਸੱਸ ਵਾ, ਤੂੰ ਤੇ ਕਹਿਣਾ ਵਾ, ਤੇਰਾ ਤੇ ਫਰਜ਼ ਆ ਮੈਨੂੰ ਕਹਿਣਾ। ਕਿਤੇ ਘੱਟ ਨਾ ਕਰੀ ਕਿਸੇ ਪਾਸੇ ਹੋ। ਪਤਾ ਨੀ ਕਿਹੜੇ ਮਾੜੇ ਵੇਲੇ ਲਿਆ ਰੁਕ ਇੱਥੇ ਪਮੀ, ਰੁਕ ਜਾ ਫਿਰ ਹੁਣ।
मैं तो नहीं बैठूंगी जहां पर, मैं आती हूँ बाहर,
ਨਹੀਂ, ਇੱਥੇ ਬਹਿ, ਇੱਥੇ ਲਿਆਉਂਦੀ ਆ।
मैं बाहर ही जाकर देखती हूँ। तुम जहां पर हो, तुम ना अंदर जाकर सो जाओ, ठीक है? फिर मैं तुम्हें आती हूँ, ठीक है?
ਸਾਬੀ ਇੱਥੇ ਬੈਠੇ ਜੇ।
ਕੀ ਕਰਾਂ ਫਿਰ ਸੁੱਖ, ਸਰੀਰ ਬੜਾ ਪੀੜਾ ਹੋਣ ਡਿਆ ਵਾ। ਆ ਲੱਤਾਂ ਬਾਹਾਂ ਲੱਕ ਵੀ ਨਾਲ ਹੀ, ਮੈਨੂੰ ਲੱਗਦਾ ਬੁਖਾਰ ਬਖੂਰ ਹੋ ਗਿਆ।
ਉਹ ਨੈਸਨੀ ਨੂੰ ਵੇਖ ਵੇਖ ਕੇ ਨਾ ਸਾਰਿਆਂ ਨੂੰ ਹੋਈ ਜਾਣ ਡਿਆ। ਤੁਸੀਂ ਬਚੇ ਸੀ, ਤੁਹਾਨੂੰ ਵੀ ਹੁਣ ਹੋ ਗਿਆ ਈ। ਜਦੋਂ ਦਾ ਇੰਨੇ ਸਾਡੇ ਘਰ ਪੈਰ ਪਾਇਆ ਸਾਬੀ, ਸਾਰੇ ਬਿਮਾਰ ਹੋਈ ਜਾਂਦੇ।
ਕੀ ਪਤਾ।
ਨਹੀਂ ਤੇ ਪਹਿਲਾਂ ਏਦਾਂ ਕਦੀ ਹੋਇਆ ਸੀ?
ਯਾਰ ਮੈਂ ਤੇ ਬਾਹਰ ਚੰਗਾ ਭਲਾ ਹੁੰਨਾ ਸੀ, ਉੱਥੇ ਚੰਗੀ ਭਲੀ ਸਿਹਤ ਸਹੀ ਰਹਿੰਦੀ ਸੀ। ਹੈਂ, ਇੱਥੇ ਜਦੋਂ ਦਾ ਘਰ ਆਇਆ ਪੈਰ ਪਾਇਆ ਵਾ, ਮੇਰੇ ਤੇ ਇਦਾਂ ਵੀ ਜੀਣਾ ਹੀ ਹਰਾਮ ਹੋ ਗਿਆ ਵਾ। ਨੀਂਦ ਵੀ ਰਾਤ ਨੂੰ ਨਹੀਂ ਆਉਂਦੀ, ਉਹ ਵੀ ਟੁੱਟਵੀਂ ਜੀ ਨੀਂਦ ਆਉਂਦੀ ਆ। ਸਰੀਰ ਵੇਖ ਕੀ ਬਣ ਗਿਆ ਮੇਰਾ।
ਪੁੱਠੇ ਪੈਰਾਂ ਵਾਲੀ ਨੇ ਸਾਡਾ ਘਰ ਹੀ ਪੁੱਠਾ ਪਾਤਾ। ਮੈਂ ਤੁਹਾਨੂੰ ਦੱਸਤਾ ਹੀ, ਅੱਜ ਉਹਨੂੰ ਪੁੱਛੋ, ਮੈਨੂੰ ਗੱਲਾਂ ਕਰਦੀ ਆ।
ਉਹਨੂੰ ਕੀ ਮੈਂ ਪੁੱਛਾਂ, ਮੈਨੂੰ ਤਾਂ ਡਰ ਲੱਗਦਾ ਉਹ ਤੋਂ।
ਐਵੇਂ ਡਰ ਲੱਗਦਾ ਉਹਦੇ ਨਾਲ ਗੱਲ ਕਰੋ ਤੁਸੀਂ, ਮੈਂ ਤੁਹਾਨੂੰ ਦੱਸਤਾ ਹੀ ਆ ਸਿੱਧੇ ਹੋ ਕੇ। ਉਹ ਆ ਗਈ ਗੱਲ। ਉਹ ਸਾਬੀ ਇੱਧਰ ਆ, ਗੱਲ ਕਰ ਇਹਦੇ ਨਾਲ, ਬਾਹਰ ਨਿਕਲ।
अब इसे क्या हो गया?
ਮੈਂ ਨਹੀਂ ਆਵੀਂ।
ਇੱਧਰ ਆ, ਤੈਨੂੰ ਮੈਂ ਕਿਹਾ ਸਾਹਮਣੇ ਆ।
ਨਹੀਂ ਨਹੀਂ ਸੁੱਖ, ਮੈਂ ਨਹੀਂ ਆਵੀਂ।
ਤੂੰ ਮੇਰੀ ਬੇਇੱਜ਼ਤੀ ਕਰਾਉਣ ਡਿਆ, ਸਾਹਮਣੇ ਹੋ ਕੇ ਇਹਦੇ ਨਾਲ ਗੱਲ ਤੇ ਕਰ, ਇੱਥੇ ਆ। ਹਾਂ,
ਮੈਂ ਨਹੀਂ ਆਵੀਂ,
ਤੈਨੂੰ ਕੀ ਕਹਿੰਦੀ ਆ ਇਹ?
ਮੈਨੂੰ ਸ਼ਰਮ ਆਉਂਦੀ ਉਹ ਤੋਂ।
ਕਿਹੜੀ ਗੱਲੋਂ ਸ਼ਰਮ ਆਉਂਦੀ ਤੈਨੂੰ, ਦੱਸ ਨਾ।
ਉਦਾਂ ਹੀ ਮੈਨੂੰ ਨਹੀਂ ਆਵੀਂ, ਮੈਂ ਨਹੀਂ ਆਉਣਾ ਇੱਧਰ।
ਤੂੰ ਆ ਮੇਰੀ ਇੱਜ਼ਤ ਬਣਾ, ਆਣ ਕੇ ਇਹਦੇ ਨਾਲ ਗੱਲ ਤੇ ਕਰ, ਇਹਨੂੰ ਪਤਾ ਲੱਗੇ ਵੀ ਮੇਰੀ ਸਪੋਰਟ 'ਚ ਵੀ ਕੋਈ ਖੜਾ ਵਾ। ਇੱਧਰ ਆਓ ਤੁਸੀਂ।
ਜੇ ਮੈਂ ਇਹਨੂੰ ਕੋਈ ਕਹਿਤਾ ਨਾ, ਉਧਰੋਂ ਬਾਅਦ ਚ ਮੰਨਾ ਵੀਰ ਆ ਗਿਆ ਤੇ ਉਹਨੇ ਮੇਰੇ ਦੁਆਲੇ ਹੋਣਾ, ਮੈਂ ਨਹੀਂ, ਉਹ ਲੜਾਈ ਹੋਊਗੀ।
ਇੱਧਰ। ਉਹ ਨਹੀਂ ਲੜਾਈ ਹੁੰਦੀ, ਤੁਸੀਂ ਇੱਕ ਵਾਰੀ ਗੱਲ ਤੇ ਕਰੋ ਇਹਦੇ ਨਾਲ।
आप बताओ, आप बताओ, किसके सर पर लड़ोगी तुम?
ਆਓ ਵੀ ਸਾਬੀ ਆ, ਮੇਰੀ ਬੇਇੱਜ਼ਤੀ ਹੁੰਦੀ ਏ ਇਦਾਂ।
ਤੂੰ ਰਹਿਣ ਦੇ ਵੀ,
ਸਾਬੀ ਗੱਲ ਸੁਣ ਮੇਰੀ।
ਮੈਂ ਨਹੀਂ ਆਉਣਾ।
ਹੱਦ ਆ, ਫਿਰ ਆਇਓ ਘਰ ਵੜਿਓ ਨਾ ਹੁਣ। ਤੂੰ ਤਾਂ ਸਾਰੇ ਡਰਾ ਕੇ ਰੱਖੇ ਆ ਤੇ ਤੇਰੇ ਥੋਪੜੇ ਜੇ ਨੇ, ਪਤਾ ਨਹੀਂ ਕਿੱਦੋਂ ਤੂੰ ਟੱਕਰ ਗਈ ਆ। ਕੀ ਇਹ ਦੱਸ, ਜਦ ਮੈਂ ਤੈਨੂੰ ਵਾਲ ਬੰਨ ਕੀ ਬਤਾਉਣਾ ਤੂੰ ਮੈਨੂੰ?
आप बताओ।
ਮੈਨੂੰ ਸਾਰਾ ਕੁਝ ਪਤਾ ਵਾ, ਤੂੰ ਕੀ ਦੱਸਣਾ ਮੈਨੂੰ? ਵਾਲ ਬੰਨ ਕੇ ਕੀ ਕਰਨ ਲੱਗੀ ਆ, ਦੱਸ।
बताती हूँ।
ਨਹੀਂ ਤਾਂ ਵੀ ਦੱਸ, ਵਾਲ ਬੰਨ ਕੇ ਕੀ ਕਰਨ ਲੱਗੀ ਸੀ?
ऐसे।
ਹਾਂ, ਕਰਨ ਕੀ ਲੱਗੀ ਆ?
ਹੁਣ ਤੁਹਾਨੂੰ ਫਰਕ ਲੱਗਦਾ ਵਾ ਨਾ ਕੋਹ ਤਰ੍ਹਾਂ ਜ਼ਿਆਦਾ?
ਆ ਫਰਕ ਵਾ ਉਦਾਂ ਤੇ ਆ ਸਰੀਰ ਨੂੰ ਪੀੜਾਂ ਪੜਾ ਹੀ ਹੁੰਦੀਆਂ ਵਾ ਬਸ।
ਪੀੜਾਂ ਦੀ ਕੋਈ ਗੱਲ ਨਹੀਂ, ਪੀੜਾਂ ਤਾਂ ਹੁਣ ਉਮਰ ਦੇ ਹਿਸਾਬ ਨਾਲ ਸਾਨੂੰ ਆਪ ਹੋਣ ਡਈਆਂ ਵਾ। ਤੇ ਮਨਜੋਤ ਨੂੰ ਮੈਂ ਕਹਿੰਨੀ ਆ ਇੱਕ ਵਾਰ ਤੁਹਾਡਾ ਚੈੱਕਅਪ ਕਰਾ ਲਿਆ ਹੁੰਦਾ ਵਾ ਹੋਰ।
ਹੁਣ ਨੀ ਮੈਂ ਇੰਨੀ ਦਵਾਈ ਖਾਣੀ, ਜੇ ਉਹਨੇ ਦਵਾਈ ਦਿੱਤੀ ਮੈਂ ਦਵਾਈ ਨਹੀਂ ਖਾਣੀ ਹੁਣ।
ਦਵਾਈ ਨਾ ਖਾਇਓ, ਇੱਕ ਵਾਰ ਟੈਸਟ ਟੁਸਟ ਹੋ ਜਾਣਗੇ ਨਾ ਫੇਰ ਉਸ ਹਿਸਾਬ ਨਾਲ ਉਹਨਾਂ ਨੇ ਨੋਰਮਲ ਦਵਾਈ ਦੇਣੀ ਲੋੜ ਪੈਣ ਤੇ। ਤੇ ਨਾਲੇ ਹੁਣ ਗਾੜੀ ਸਿਆਲ ਆਉਂਦਾ ਜਾਂਦਾ ਵਾ, ਤੇ ਕੋਈ ਨਹੀਂ ਉਸ ਹਿਸਾਬ ਨਾਲ ਦਵਾਈ ਥੋੜੀ ਬਹੁਤੀ ਖਾਈ ਜਾਇਓ, ਫੇਰ ਹੀ ਤੁਰਿਆ ਫਿਰਿਆ ਜਾਣਾ ਵਾ।
ਆਹੋ ਨਹੀਂ ਕੋਈ ਨਹੀਂ ਖਾ ਲਾਂਗੇ।
ਕਮਜ਼ੋਰੀ ਆ ਨਾ ਆ ਗਈ ਸਰੀਰ ਦੇ ਵਿੱਚ।
ਹਾਂ ਤੇ ਮੈਂ ਵੀ ਉਤਰਾ ਵੇਖਣ ਡਿਆ ਵਾਂ ਆ ਨਵੀਂ ਨਹੁੰ ਜਿਹੜੀ ਆਈ ਨੀਰੂ, ਵੀ ਕੰਮ ਬਹੁਤ ਵਧੀਆ ਕਰਦੀ ਹਨਾ।
ਹਾਂ ਆਹੋ ਕਰਦੀ ਆ।
डरता हुआ भाग गया।
ਕਰਨਾ ਕੀ ਚਾਹੁੰਦੀ ਆ?
तुम बताओ क्या करें?
ਕੁਛ ਨਹੀਂ ਕਰਨਾ, ਚੱਲੀਏ।
ਆ ਵੇ, ਹਾਏ, ਕਾਹਦਾ ਰੌਲਾ ਪੈਣ ਡਿਆ ਬਾਹਰ? ਕਾਹਦਾ ਰੌਲਾ ਪੈਣ ਡਿਆ ਬਾਹਰ?
ਜਾ ਵੇਖ ਭਲਾ।
ਇਹ ਮੈਨੂੰ ਲੱਗਦਾ ਫੇਰ ਡੈ ਪਈਆਂ, ਜਿੱਦਾਂ ਖਿਜਾ ਖਿਜਾਟ ਕਰਨ ਡੈ ਪਈਆਂ ਵਾ।
ਕੀ ਇਹਨਾਂ ਨੇ ਨਾ ਕੋਈ ਨਾ ਕੋਈ ਸਾਨੂੰ ਟੈਨਸ਼ਨ ਹੀ ਪਾ ਛੱਡਣੀ ਆ। ਜਾ ਵੇਖ ਭਲਾ।
ਆਏ ਹਾਏ, ਕਿੱਥੇ ਚੱਲੀਆਂ ਵਾ ਇਹ? ਕੀ ਹੋਇਆ ਵਾ?
ਹਾਏ ਮੰਮੀ, ਬਚਾ ਲਾ।
ਕੀ ਹੈ ਵਾ?
ਕੀ ਬਚਾਲਾ? ਮੈਂ ਤਾਂ ਰੌਲਾ ਸੁਣ ਕੇ ਭੱਜੀ ਚੱਲੀ ਸੀ ਬਾਹਰ ਹੀ, ਤੁਸੀਂ ਆ ਹੀ ਗਈਆਂ, ਚੰਗਾ ਹੋਇਆ। ਕੀ ਹੋਇਆ ਵਾ?
ਕੋਈ ਨਹੀਂ ਮੰਮੀ, ਸੂਨ ਸਿੱਪੀ ਖੇਡਣ ਡਈਆਂ ਸੀ।
ਸਰਜੇ ਤੁਹਾਡੀ ਸੂਹਣ ਛਿੱਪੀ, ਕਦੀ ਤੁਹਾਡੀ ਕਿੱਕਲੀ ਤੇ ਕਦੀ ਤੁਹਾਡੀ ਸੂਹਣ ਛਿੱਪੀ ਆ। ਹੈਗਾ ਕੀ ਆ ਗੱਲ ਦੇ ਵਿੱਚ, ਮੈਨੂੰ ਦੱਸੋ ਪਹਿਲਾਂ।
ਸੂਨ ਸਿੱਪੀ ਹੀ ਮੰਮੀ, ਹੋਰ ਕੀ ਗੱਲ ਹੋਣੀ ਆ?
ਤੂੰ ਦੱਸ ਨੀ, ਤੈਨੂੰ ਕਾਹਦਾ ਹਾਸਾ ਆਉਣ ਡਿਆ? ਤੂੰ ਦੰਦ ਕੱਢੀ ਜਾਨੀ ਆ।
मैंने तो दांत निकाले ही नहीं।
ਕੀ ਗੱਲ ਵਾ? ਉਹ ਤੂੰ ਡਰ ਡਰ ਕੇ ਪਰਾਂ ਹੋਈ ਜਾਨੀ ਆ।
ਓਦਾਂ ਮੈਂ ਕਿਹਾ ਉਹਨੂੰ ਸ਼ੀਟ ਦੇ ਦਾ ਬਹਿਣ ਜੋਗੀ।
बोलती थी कि तुम मोटी हो, मैंने बोला तुम भी तो मोटी हो।
ਕੀ ਗੱਲ?
कहती है कि शाम को एक्सरसाइज करेंगे, मैंने कहा अभी शुरुआत करते हैं।
ਆਹੋ, ਇਦਾਂ ਹੀ ਕਿਹਾ ਸੀ ਮੈਂ।
ਸੁੱਖ ਉਹ ਤਾਂ ਇਹੋ ਜਿਹਾ ਕੰਮ ਨਾ ਕਰੋ। ਅੱਗੇ ਵੇਖਿਆ ਕੀ ਬਣਿਆ ਸਾਡੇ ਘਰ ਦਾ, ਤੁਸੀਂ ਨਾ ਕਰੋ ਇਹੋ ਜਿਹਾ ਕੰਮ, ਚੰਗਾ।
ਡੈਡੀ ਜੀ, ਆਪਾਂ ਤੇ
ਮੁੜ ਕੇ ਸੱਟ ਸੁੱਟ ਲੱਗ ਜੂਗੀ ਫੇਰ ਉਹਨੂੰ।
ਮੈਂ
ਕੰਮ ਕਰਨ ਵਾਲੀ ਤੁਹਾਨੂੰ ਮੌਤ ਪੈਂਦੀ ਐ। ਇੱਕ ਦੂਜੀ ਨੂੰ ਦੱਸਦੀਆਂ ਜੇ, ਕਦੀ ਤੂੰ ਸ਼ਿਕਾਇਤ ਲੈ ਕੇ ਆਈ ਨੀ, ਕਦੀ ਤੂੰ ਸ਼ਿਕਾਇਤ ਲੈ ਕੇ ਆ ਜਾਨੀ, ਮੰਮੀ ਇਦਾਂ ਕਰਦੀ ਓ, ਮੰਮੀ ਏਦਾਂ ਕਰਦੀ ਓ। ਹੁਣ ਤੁਸੀਂ ਵਿੱਕੋ ਮਿੱਕੋ ਫੇਰ।
अरे बाबूजी, मम्मी तो बहुत बोलती है।
ਮੰਮੀ, ਆਪਾਂ ਤੇ ਮਨੋਰੰਜਨ ਕਰਨ ਡਈਆਂ ਸੀ ਆਪਣਾ।
ਮਨੋਰੰਜਨ ਦਾ ਵੀ ਕੋਈ ਟਾਈਮ ਹੁੰਦਾ ਵਾ ਕਿ ਹੁਣ ਤੁਸੀਂ ਚਾਹ ਪੀ ਕੇ ਮਨੋਰੰਜਨ ਕਰਨਾ ਸੀਗਾ?
पहले खेल रहे थे हम छुपन छुपाई, इसका बंदा भी खेल रहा था साथ साथ।
ਅੱਛਾ, ਉਹਨੂੰ ਵੀ ਡਾਹ ਲਿਆ ਵਾ ਬੁੱਢੀਆਂ ਵਾਲੇ ਕੰਮ ਕਰਨ।
पूछो इसको। ये दोनों खेल रहे थे, मैं भी खेलने लग गई फिर।
ਤੇ ਜਦੋਂ ਇਹ ਦੋ ਜਾਣੇ ਸ਼ਦਾਈ ਹੋ ਗਏ, ਤੀਜੀ ਕਿਉਂ ਹੋਈ ਨਾਲ? ਤੂੰ ਕਿਉਂ ਖੇਡਣ ਲੱਗ ਪਈ ਨਾਲ? ਇਹਨਾਂ ਨੂੰ ਦੇ ਹੀ ਰਹਿਣ ਦੇਣਾ, ਮੈਨੂੰ ਦੱਸਦੀਆਂ ਹੋਣਗੇ, ਮੈਂ ਪੁੱਛਦੀ ਫਿਰ ਜਾ ਕੇ।
ਮੰਮੀ, ਉਹਨੂੰ ਤੇ ਵਿਚਾਰੇ ਨੂੰ ਬੁਖਾਰ ਹੋਇਆ ਵਾ।
ਕਿਹਨੂੰ?
ਸਾਬੀ ਨੂੰ।
ਮੈਨੂੰ ਤਾਂ ਹਲੇ ਤੱਕ ਨਹੀਂ ਪਤਾ ਵੀ ਉਹਨੂੰ ਬੁਖਾਰ ਹੋਇਆ, ਮੈਂ ਵੀ ਤੇ ਘਰ ਦੇ ਵਿੱਚੋਂ ਹੀ ਆ।
ਉਹ ਬਾਹਰ ਅੰਬਾਂ ਥੱਲੇ ਬੈਠਾ, ਉੱਥੇ ਮੈਂ ਵੇਖਿਆ ਤੇ ਕਹਿੰਦਾ ਮੇਰੇ ਸਰੀਰ ਨੂੰ ਟੁੱਟ ਭੱਜ ਲੱਗੀ। ਉਹਨੂੰ ਮੈਂ ਵੇਖਿਆ ਹੱਥ ਲਾ ਕੇ ਤੇ ਮੱਥੇ ਉਹਦੇ ਤੇ ਬੁਖਾਰ ਹੋਇਆ ਵਾ।
ਤੇ ਫੇਰ ਤੂੰ ਖੇਡਣ ਡੈ ਪਈ ਉਹਦੇ ਨਾਲ ਤੇ ਬੁਖਾਰ ਲੱਥ ਗਿਆ।
अरे बुखार कैसा है, मेरे सरदार जी को भी बुखार हो गया।
ਕੱਲੀ ਤੈਨੂੰ ਹੀ ਨਹੀਂ ਹੋਇਆ, ਸਾਰਿਆਂ ਨੂੰ ਹੋਇਆ।
क्यों? मैंने तो बोला कि मुझे तो सबसे ज्यादा हुआ है, लेकिन मैं फील ही नहीं करती।
ਮੰਮੀ,
ਚੱਲ ਬਸ ਕਰੋ ਬਾਬਾ, ਬੁਖਾਰ ਬੁਖਾਰ ਲਾ ਕੇ ਨਾ ਜਿਹਨੂੰ ਨਹੀਂ ਵੀ ਚੜਿਆ ਤੁਸੀਂ ਉਹਨੂੰ ਵੀ ਚੜਾਤਾ ਵਾ।
ਮੰਮੀ, ਇਹਨੂੰ ਨਹੀਂ ਉਹ ਹੈਗਾ, ਵੇਖ ਲੈ ਸੋਚ, ਬਾਕੀ ਸਾਰੇ ਟੱਬਰ ਨੂੰ ਚੜ ਗਿਆ।
ਹੁਣ ਮੈਂ ਤੁਹਾਨੂੰ ਕੰਮ ਵੰਡ ਕੇ ਦੇ ਦੇਣੇ, ਤੁਹਾਨੂੰ ਮੈਂ ਦੱਸਾਂ, ਤੁਸੀਂ ਇਦਾਂ ਨਹੀਂ ਬਾਜ ਆਉਣਾ। ਮਹਾ ਉਹਨੂੰ ਆਰਾਮ ਆਇਆ ਤੁਹਾਡੇ ਪਿਓ ਨੂੰ, ਫੇਰ ਉਹਦੇ ਦਿਵਾਲੇ ਆਣ ਕੇ ਸਿਰ ਖਾਣ ਡੈ ਪਈਆਂ ਵਾ।
ਚੱਲ ਜਾ, ਚੱਲ ਜਾ ਤੂੰ ਬਾਹਰ।
क्यों मैं को जाऊं, तुम चले जाओ।
ਤੇ ਫਿਰ ਤੂੰ ਇੱਥੇ ਬਹਿ ਜਾ, ਫਿਰ ਮੈਂ ਇਕੱਲੀ ਨੇ ਬਾਹਰ ਜਾਣਾ, ਫਿਰ ਤੂੰ ਮੇਰੇ ਮਗਰ ਨਾ ਆਵੀਂ ਫਿਰ ਇੱਥੇ।
ਤੁਸੀਂ ਦੋਵੇਂ ਹੀ ਬਹਿ ਜਾਓ ਭੈਣਾ, ਮੈਂ ਕੱਲੀ ਚਲ ਜਾਨੀ ਬਾਹਰ।
ਨਹੀਂ ਮੰਮੀ, ਇਹਨੂੰ ਬਿਠਾ ਇੱਥੇ, ਤੂੰ ਬਹਿ ਜਾ ਇੱਥੇ, ਇੱਥੇ ਰਵੀਂ ਹੁਣ।
बैठो माता जी, मैं बताती हूँ। अभी ना जब बोल रही थी कि मैं ना अपने आदमी से तुम्हें कुटवाऊंगी।
ਹਾਂਜੀ, ਠੀਕ ਆ ਜੀ।
ਸੁੱਖ ਨਾਲ ਗੱਲ ਕਰਾਵਾਂ? ਨਹੀਂ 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 ਨਹੀਂ, ਮੈਂ ਨਹੀਂ ਕਰਾਉਣੀ ਹਲੇ। ਨਹੀਂ, ਮੈਂ ਬਾਹਰ ਆਇਆ ਵਾਂ, ਉਹ ਅੰਦਰ ਆ, ਠਹਿਰ ਕੇ ਲਾਇਓ ਤੁਸੀਂ ਫੋਨ। ਹਲੇ ਨਹੀਂ ਮੈਂ ਕਰਾ ਸਕਦਾ ਗੱਲ, ਮੈਂ ਆਪਣਾ ਕੰਮ ਕਰਨ ਡਿਆ ਵਾਂ ਕੋਈ। ਚੰਗਾ ਚੰਗਾ ਜੀ, ਠਹਿਰ ਕੇ ਲਾਇਓ। ਕਰਾ ਗੱਲ ਸੁੱਖ ਨਾਲ, ਮੈਂ ਤੇ ਜਾਨ ਲੁਕਾਉਂਦਾ ਫਿਰਨ ਡਿਆ ਵਾਂ। ਉਹ ਵਾਲ ਜੇ ਖਿਲਾਰ ਕੇ ਡੈਣ ਜੀ ਬਣ ਕੇ ਤੁਰੀ ਫਿਰਦੀ, ਮੈਨੂੰ ਤਾਂ ਡਰ ਲੱਗਦਾ ਉਹਦੇ ਵੱਲ ਵੇਖ ਵੇਖ ਕੇ। ਕਿਤੇ ਇੱਧਰ ਉੱਧਰ ਜਾਂਦੀ ਆ ਨਾ, ਫੇਰ ਹੀ ਮੈਂ ਜਾਣਾ ਵਾਂ ਅੰਦਰ। ਉਹਨਾਂ ਚਿਰ ਚ ਬੱਚੇ ਵੱਲ ਨਾ ਬਹਿ ਜਾ ਉੱਧਰ ਜਾ ਕੇ, ਉਹ ਮੰਜੀ ਤੇ। ਆਪੇ ਸੁੱਖ ਆਵਾਜ਼ ਮਾਰ ਲੂਗੀ ਜਦੋਂ ਜਾਊ ਇੱਧਰ ਉੱਧਰ।
ਨਹੀਂ, ਉਹਦਾ ਫਰਜ਼ ਨਹੀਂ ਬਣਦਾ ਤੈਨੂੰ ਕੁਝ ਬੋਲੂਗਾ?
हाँ, तो मैं वही पूछने गई, वो तो मुझसे डरता ही बहुत है।
ਤੇ ਕਿਉਂ ਕਹਿੰਦੀ?
फिर भाग गया। फिर मैंने बोला अब बता, तो जे भी भाग गई।
ਹਾਏ, ਇਦਾਂ ਕਿੱਦਾਂ ਹੋਣਾ ਸਾਡੇ ਘਰ ਦਾ ਮਨਪ੍ਰੀਤ, ਕਿੱਦਾਂ ਸਰੂਗਾ ਇਦਾਂ? ਤੇ ਬੜੀ ਮਾੜੀ ਗੱਲ ਵਾ। ਰੋਜ਼ ਦਿਹਾੜੀ ਤੁਸੀਂ ਇਦਾਂ ਕਿਕਲੀ ਛੂਣ ਛਿੱਪੀ ਇਦਾਂ ਕਰੀ ਜਾਓਗੀਆਂ, ਬੜੀ ਸ਼ਰਮ ਵਾਲੀ ਗੱਲ ਵਾ।
अरे शर्म बाबूजी पता नहीं क्यों आती है इसको, किसको पता कितनी कितनी ऊंची दीवार करा रखी है तुमने।
ਇਹਨੂੰ ਮਨਪ੍ਰੀਤ ਕਹਿਣ ਡਈ, ਤੂੰ ਮਨਪ੍ਰੀਤ ਨਾਂ ਰੱਖ ਲਿਆ ਇਹਦਾ।
हमारे जहाँ तो।
ਆਹੋ, ਤੁਸੀਂ ਨੀਰੂ ਕਹੀ ਜਾਂਦੇ, ਮੈਂ ਲੱਗੀ ਸੀ ਤੁਹਾਨੂੰ ਦੱਸਣ, ਉਦੋਂ ਤੇ ਰੌਲਾ ਪੈ ਗਿਆ ਤੇ ਮੈਂ ਕਿਹਾ ਮੈਂ ਬਾਹਰ ਜਾਵਾਂ ਭੱਜ ਕੇ।
ਮੈਂ ਨੀਰੂ ਆਖਣ ਡਿਆ ਨਾ, ਨੀਰੂ। ਚਲ ਆ ਚੰਗਾ ਕੀਤਾ ਮਨਪ੍ਰੀਤ ਹੀ ਨਾਂ ਰੱਖ ਲਿਆ, ਹੈ ਵੀ ਮਨਪ੍ਰੀਤ ਵਰਗੀ ਆ ਤੇ ਨਾਂ ਵੀ ਚੱਲ ਮਨਪ੍ਰੀਤ ਰੱਖ ਲਿਆ, ਚੰਗਾ ਹੋ ਗਿਆ।
ਇਹ ਮਨਪ੍ਰੀਤ, ਪਰ ਨਾ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਅਕਲ ਨਹੀਂ ਉਹ ਮਨਪ੍ਰੀਤ ਵਰਗੀ ਹੈਗੀ ਇਹਦੀ।
ਹਾਂ ਹਾਂ, ਨਹੀਂ ਨਹੀਂ, ਕੋਈ ਨਹੀਂ, ਉਹਨੂੰ ਸਮਝ ਲੱਗਣ ਡੈ ਪੈਣੀ ਆ, ਲੱਗ ਜਾਣੀ ਉਹਨੂੰ ਸਮਝ ਜੇ ਆਪਾਂ।
अरे बाबूजी जो बोलती वही किया। अभी मैं ना बाल धोकर आई थी, इन्होंने बोला कि हमारे जहाँ रिवाज नहीं है, मैंने बांध लिए। अभी मैं और क्या करूं, मुझे तो ये नहीं समझ आती।
मैं तेरे को एक बात बताऊं, ऐसे है कि पंजाब में ऐसा नहीं होता कि जो बहू होती है तो ऐसे नंगे सिर घूमती है, नंगे सिर ऐसे नाचती है या भागती है, ऐसे नहीं होता हमारे पंजाब में।
टीवी में तो ऐसा ही होता है, मैंने तो देखा।
टीवी की बात तो छोड़ तुम, हमारे पंजाब में नहीं है कोई। तुम जब से खेल रहे थे, कोई बाहर से कोई मेहमान आ जाता तो क्या देखता, इनकी बहू क्या कर रही है। फिर
ਤੁਸੀਂ ਨਾ ਹਿੰਦੀ ਬੋਲੋ, ਇਹਨੂੰ ਤੇ ਪੰਜਾਬੀ ਬੋਲਣੀ ਸਿਖਾ ਲੈਣੀ, ਤੁਸੀਂ ਵੀ ਨਾਲ ਹਿੰਦੀ ਬੋਲਣ ਡੈ ਪਏ ਆ।
ਉਹ ਮੈਂ ਉਹਨੂੰ ਉਹਦੀ ਮੈਂ ਭਾਸ਼ਾ 'ਚ ਦੱਸਾਂ ਉਹਨੂੰ ਮੈਂ,
ਉਹਨੂੰ ਬਥੇਰਾ ਕੁਝ ਜਾਣਦੀ ਆ ਉਹ।
वही तो मैं सोच रही हूँ कि मैं पंजाबी सीखूंगी कि इनको हिंदी सिखाऊंगी मैं।
ਤੁਸੀਂ ਨੀ ਹਿੰਦੀ ਬੋਲਣੀ ਅੱਜ ਤੋਂ ਬਾਅਦ, ਆ ਕੋਈ ਗੱਲ ਕਰਨੀ ਪੰਜਾਬੀ ਚ ਕਰਨੀ ਇਹਦੇ ਨਾਲ। ਤੂੰ ਭੈਣ ਪੰਜਾਬੀ ਸਿੱਖ, ਤੂੰ ਤੇ ਮੇਰੇ ਬੰਦੇ ਨੂੰ ਵੀ ਹਿੰਦੀ ਤੇ ਲਾ ਲੈਣਾ, ਸਾਨੂੰ ਤੇ ਉਹ ਨੀ ਗੱਲ ਦੀ ਸਮਝ ਲੱਗਿਆ ਕਰਨੀ।
ਉਹ ਨਹੀਂ ਹਿੰਦੀ ਤੇ ਲਾ ਲੈਂਦੀ, ਮੈਨੂੰ ਕਿੱਥੋਂ ਹਿੰਦੀ ਤੇ ਲਾ ਲੈਂਦੀ, ਐਵੇਂ ਜਾਣ ਕੇ ਮਾਰੀ ਜਾਂਦੀ ਤੂੰ ਵੀ ਗੱਲਾਂ।
ਤੁਸੀਂ ਦੋਵੇਂ ਇੱਕੋ ਜਿਹੇ ਹਿੰਦੀ ਬੋਲੀ ਜਾਓਗੇ।
ਮੈਂ ਉਸ ਤਰ੍ਹਾਂ ਗੱਲਾਂ ਦੱਸਣ ਡਿਆ ਉਹਨੂੰ ਉਹਦੀ, ਮੈਂ ਚੱਲ ਭਾਸ਼ਾ ਉਹਨੂੰ ਪਤਾ ਲੱਗ ਜੇ ਵੀ ਹਾਂ ਠੀਕ ਆ, ਪੰਜਾਬ ਦਾ ਰਿਵਾਜ ਇਦਾਂ ਦਾ ਵਾ।
ਇਹ ਸਮਝਦੀ ਆ ਪੰਜਾਬੀ, ਸਭ ਕੁਝ ਸਮਝਦੀ ਆ। ਜਾਓ ਭੈਣਾ ਕੰਮ ਕਰੋ ਕੋਈ ਜਾ ਕੇ, ਲੜਾਈ ਨਾ ਕਰੋ।
चलो जाती जा रही हूँ।
ਮਹਾ ਤੁਹਾਡਾ ਪਿਓ ਉੱਠਿਆ ਵਾ ਬਿਮਾਰ ਮੰਜੇ ਤੋਂ।
ਪਹਿਲਾਂ ਵੀ ਜਿਹੜੀ ਮਨਪ੍ਰੀਤ ਸੀ ਨਾ, ਉਹ ਬਹੁਤ ਚੰਗੀ ਸੀ। ਇਹਨੇ ਸੁੱਖ ਨੇ ਇਦਾਂ ਕਰ ਕਰਕੇ ਤੇ ਉੱਥੇ ਇਦਾਂ ਹੀ ਉਹਨੂੰ ਸੱਟ ਲਾ ਦਿੱਤੀ
ਚਾਹੇ ਬਸ ਕਰੋ, ਮੈਂ ਪਿਛਲੀਆਂ ਗੱਲਾਂ ਆ ਕੇ ਕੋਈ ਬਾਤ ਨਹੀਂ, ਕੋਈ ਗੱਲ ਨਹੀਂ ਭੈਣਾ, ਜਾ।
किसने किसने?
ਉਹਨੇ ਸੁੱਖ ਨੇ।
ਮੈਂ
सुख ने?
ਆਹੋ।
ਕਿਹੜੀ ਸੱਟ ਲਾਤੀ? ਕਿੱਥੇ ਦੀ ਗੱਲ ਕਰਦੇ ਆ?
बता दो मुझे अच्छी बात।
ਕੋਈ ਗੱਲ ਨਹੀਂ, ਇਹਨਾਂ ਦੇ ਦਿਮਾਗ ਤੇ ਟੈਨਸ਼ਨ ਹੀ ਨਾ, ਉਹ ਗੱਲ ਚੇਤੇ ਆ ਗਈ ਕੋਈ ਪੁਰਾਣੀ ਤਾਂ ਕਰਨ ਡਿਆ ਪਿਆ। ਕੋਈ ਗੱਲ ਨਹੀਂ, ਜਾਓ ਤੁਸੀਂ। ਸੁੱਖ ਕੁਛ ਨਹੀਂ ਆਂਦੀ ਕਿਸੇ ਨੂੰ, ਪਰ ਤੂੰ ਨਾ ਲੜਾਈ ਕਰ ਬਾਬਾ, ਆਵੇ ਤੇਰੇ ਗਾੜੀ ਜੋੜੇ ਹੱਥ। ਸਾਨੂੰ ਵਸਦਿਆਂ 'ਚ ਰਹਿਣ ਦੋ, ਲੋਕੀ ਇਹ ਨਾ ਕਹਿਣ।
मैं बोल रही हूँ, अभी भी मुझे बता दो क्या बात है।
ਹਾਏ ਹਾਏ, ਕਿਹੜੀ ਗੱਲ ਵਾ, ਦੱਸ ਦੋ ਹੁਣ ਉਹਨੂੰ।
नहीं तो पता तो मैं कर ही लूंगी।
ਉਹ ਤੇਲ ਉਹਨੂੰ
ਹਾਏ ਹਾਏ, ਬਸ ਕਰੋ।
ਸੁੱਟ ਦਿੱਤਾ ਉਹਨੂੰ।
ਕਿਆ? ਕੋਈ ਨਹੀਂ ਸੁੱਟਿਆ ਨਹੀਂ ਜਾ।